ਬਲਦੇਵ ਸਿੰਘ ਦਾ ਪੁੱਤਰ ਹਰਜੀਤ ਸਿੰਘ, ਜਿਹੜਾ ਕਿ ਪੰਜਾਬ ਦੇ ਇੱਕ ਪਿੰਡ ਵਿੱਚ ਰਹਿੰਦਾ ਹੈ। ਪੜ੍ਹਾਈ ਵਿੱਚ ਉਹ ਕਾਫੀ ਹੁਸ਼ਿਆਰ ਹੁੰਦਾ। ਬਲਦੇਵ ਸਿੰਘ ਕੋਲ ਪੰਜ ਕੁ ਕਿੱਲੇ ਜ਼ਮੀਨ ਹੁੰਦੀ ਆ, ਜਿਸ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਔਖਾ ਹੀ ਚੱਲਦਾ ਹੈ। ਜਦੋਂ ਹਰਜੀਤ ਸਿੰਘ ਆਪਣੀ ਪੜ੍ਹਾਈ ਪੂਰੀ ਕਰ ਲੈਂਦਾ ਤਾਂ ਉਹ ਨੌਕਰੀ ਲਈ ਟਰਾਈ ਕਰਦਾ, ਪਰ ਉਸਨੂੰ ਕਿਤੇ ਵੀ ਨੌਕਰੀ ਨਹੀਂ ਮਿਲਦੀ। ਉਹ ਕੋਸ਼ਿਸ਼ ਕਰਦਾ ਹੈ ਕਿ ਮੈਂ ਬਾਹਰ ਚਲਿਆ ਜਾਵਾਂ, ਪਰ ਉਸਦਾ ਬਾਹਰ ਦਾ ਵੀ ਨਹੀਂ ਬਣਦਾ। ਜਦੋਂ ਉਸਦੀ ਉਮਰ ਵਿਆਹ ਦੀ ਹੋ ਜਾਂਦੀ ਹੈ ਤਾਂ ਹਰਜੀਤ ਸਿੰਘ ਦਾ ਵਿਆਹ ਕਰਮਜੀਤ ਕੌਰ ਨਾਲ ਹੋ ਜਾਂਦਾ ਹੈ। ਕਰਮਜੀਤ ਕੌਰ ਵੀ ਪੜ੍ਹੀ ਲਿਖੀ ਕੁੜੀ ਸੀ। ਉਸਦੇ ਵਿਆਹ ਤੋਂ ਚਾਰ ਸਾਲ ਬਾਅਦ ਕਰਮਜੀਤ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਆਸਟ੍ਰੇਲੀਆ ਦੇ ਸਟੱਡੀ ਵੀਜ਼ੇ ਬਹੁਤ ਲੱਗ ਰਹੇ ਨੇ, ਕਿਉਂ ਨਾ ਮੈਂ ਆਈਲੈਟਸ ਕਰ ਲਵਾਂ। ਹਰਜੀਤ ਨੂੰ ਇਹ ਗੱਲ ਠੀਕ ਲੱਗਦੀ ਹੈ ਅਤੇ ਉਹ ਆਪਣੀ ਪਤਨੀ ਨੂੰ ਆਈਲੈਟਸ ਕਰਵਾ ਦਿੰਦਾ ਹੈ। ਆਈਲੈਟਸ ਕਰਨ ਤੋਂ ਬਾਅਦ ਕਰਮਜੀਤ ਕੌਰ ਆਸਟ੍ਰੇਲੀਆ ਚਲੀ ਜਾਂਦੀ ਹੈ। ਜਦੋਂ ਕਰਮਜੀਤ ਕੌਰ ਆਸਟ੍ਰੇਲੀਆ ਜਾਂਦੀ ਹੈ ਤਾਂ ਉਸਦੇ ਦੋ ਸਾਲ ਦਾ ਬੇਟਾ ਹੁੰਦਾ ਹੈ, ਜਿਸ ਨੂੰ ਉਹ ਆਪਣੇ ਪਤੀ ਕੋਲ ਛੱਡ ਕੇ ਚਲੀ ਜਾਂਦੀ ਹੈ। ਦੋ ਸਾਲ ਬਾਅਦ ਕਰਮਜੀਤ ਕੌਰ ਆਪਣੇ ਪਤੀ ਅਤੇ ਬੇਟੇ ਦੀ ਫਾਈਲ ਲਾਉਂਦੀ ਹੈ ਅਤੇ ਉਹਨਾਂ ਦਾ ਵੀ ਵੀਜ਼ਾ ਆ ਜਾਂਦਾ ਹੈ। ਕਰਮਜੀਤ ਦਾ ਬੇਟਾ ਹਰਮਨ ਸਿੰਘ, ਜਿਸ ਦੀ ਉਮਰ ਪੰਜ ਸਾਲ ਹੁੰਦੀ ਹੈ, ਤਾਂ ਉਹ ਆਪਣੇ ਪਾਪਾ ਦੇ ਨਾਲ ਆਸਟ੍ਰੇਲੀਆ ਚਲਿਆ ਜਾਂਦਾ ਹੈ। ਹਰਮਨ ਦੀ ਉੱਥੇ ਹੀ ਪੜ੍ਹਾਈ ਲਿਖਾਈ ਹੁੰਦੀ ਹੈ ਤੇ ਵੱਡਾ ਹੋਣ ਤੇ ਉੱਥੇ ਹੀ ਉਸ ਦਾ ਰਿਸ਼ਤਾ ਪੱਕਾ ਹੋ ਜਾਂਦਾ ਹੈ। ਕੁੜੀ ਦਾ ਪਰਿਵਾਰ ਪਹਿਲਾਂ ਇੰਗਲੈਂਡ ਵਿੱਚ ਰਹਿੰਦਾ ਸੀ। ਉਸ ਕੁੜੀ ਦਾ ਜਨਮ ਵੀ ਇੰਗਲੈਂਡ ਵਿੱਚ ਹੀ ਹੋਇਆ ਸੀ। ਉਹਨਾਂ ਨੂੰ ਆਸਟ੍ਰੇਲੀਆ ਆਏ ਹੋਏ ਦੋ ਸਾਲ ਹੋ ਗਏ ਸਨ ਅਤੇ ਫਿਰ ਉਸ ਦਾ ਵਿਆਹ ਹੋ ਜਾਂਦਾ ਹੈ। ਹਰਮਨ ਸਿੰਘ ਦੇ ਦੋ ਬੇਟੀਆਂ ਤੇ ਇੱਕ ਬੇਟਾ ਹੁੰਦਾ ਹੈ। ਉਸ ਦੀ ਜ਼ਿੰਦਗੀ ਵਧੀਆ ਗੁਜ਼ਰ ਰਹੀ ਸੀ ਤੇ ਆਪਣੀ ਘਰਵਾਲੀ ਦੇ ਨਾਲ ਵੀ ਉਹਦੀ ਬਹੁਤ ਬਣਦੀ ਸੀ। ਹਰਮਨ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੋਇਆ ਉੱਥੋਂ ਦੇ ਲੋਕਾਂ ਵਰਗਾ ਹੀ ਹੋ ਗਿਆ ਸੀ। ਉਹ ਇੰਡੀਆ ਬਹੁਤ ਘੱਟ ਆਉਂਦਾ ਸੀ, ਪਰ ਇੱਕ ਦਿਨ ਜੋ ਉਸ ਨਾਲ ਹੁੰਦਾ, ਉਸ ਦੀ ਪੂਰੀ ਜ਼ਿੰਦਗੀ ਹੀ ਬਦਲ ਜਾਂਦੀ ਹੈ। ਹਰਮਨ ਸਿੰਘ ਨੂੰ ਉਸ ਦਾ ਦੋਸਤ ਇੱਕ ਦਿਨ WhatsApp ਤੇ ਮੈਸੇਜ ਕਰਦਾ, ਹਰਮਨ, ਬਹੁਤ ਜ਼ਿਆਦਾ ਸਮਾਂ ਹੋ ਗਿਆ, ਤੂੰ ਵਾਪਸ ਆਪਣੇ ਪੰਜਾਬ ਆਇਆ ਹੀ ਨਹੀਂ। ਇੱਕ ਦੋ ਵਾਰ ਤਾਂ ਗੇੜਾ ਸਾਲ ਦੇ ਵਿੱਚ ਮਾਰ ਹੀ ਜਾਇਆ ਕਰ। ਹਰਮਨ ਆਪਣੇ ਦੋਸਤ ਦੇ ਕਹਿਣ ਤੇ ਆਪਣੇ ਪਿੰਡ ਵਾਪਸ ਆਉਣ ਦਾ ਪ੍ਰੋਗਰਾਮ ਬਣਾ ਲੈਂਦਾ ਹੈ, ਪਰ ਬੱਚੇ ਸਕੂਲ ਪੜ੍ਹਦੇ ਹੋਣ ਕਰਕੇ ਉਸ ਦੀ ਘਰਵਾਲੀ ਉਸ ਦੇ ਨਾਲ ਨਹੀਂ ਆ ਸਕਦੀ ਸੀ। ਉਹ ਕਹਿੰਦੀ ਹੈ ਕਿ ਜੇ ਮੈਂ ਤੁਹਾਡੇ ਨਾਲ ਪਿੰਡ ਵਾਪਸ ਚਲੀ ਗਈ ਤਾਂ ਬੱਚਿਆਂ ਦੀਆਂ ਬਹੁਤ ਜ਼ਿਆਦਾ ਛੁੱਟੀਆਂ ਹੋ ਜਾਣਗੀਆਂ ਤੇ ਇਹਨਾਂ ਦੀ ਪੜ੍ਹਾਈ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਜਾਵੇਗਾ। ਇਸ ਲਈ ਉਹ ਬੱਚਿਆਂ ਦੇ ਕੋਲ ਰਹਿਣਾ ਹੀ ਠੀਕ ਸਮਝਦੀ ਹੈ।
ਅਤੇ ਹਰਮਨ ਇੰਡੀਆ ਆਉਂਦਾ ਹੈ। ਇੰਡੀਆ ਪਹੁੰਚਣ ਤੋਂ ਬਾਅਦ ਉਹ ਆਪਣੇ ਘਰੇ ਪੰਜਾਬ ਚਲਿਆ ਜਾਂਦਾ ਹੈ ਤੇ ਫਿਰ ਆਪਣੇ ਆਂਢ ਗੁਆਂਢ ਵਾਲਿਆਂ ਤੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਦਾ ਜੁਲਦਾ ਹੈ। ਉਹ ਛੋਟਾ ਹੁੰਦਾ ਬਚਪਨ ਦੇ ਵਿੱਚ ਜਿਨ੍ਹਾਂ ਜਵਾਕਾਂ ਨਾਲ ਖੇਡਿਆ ਕਰਦਾ ਸੀ। ਬੇਸ਼ੱਕ ਹਰਮਨ ਨੂੰ ਆਪਣੇ ਬਚਪਨ ਦੀਆਂ ਗੱਲਾਂ ਬਹੁਤੀਆਂ ਯਾਦ ਨਹੀਂ ਸਨ, ਫਿਰ ਵੀ ਉਸਨੂੰ ਉਸਦੀਆਂ ਗੱਲਾਂ ਸਕੇ ਸੰਬੰਧੀ ਦੱਸਦੇ ਹੁੰਦੇ ਸੀ ਕਿ ਤੂੰ ਇਹਨਾਂ ਬੱਚਿਆਂ ਦੇ ਨਾਲ ਖੇਡਦਾ ਹੁੰਦਾ ਸੀ। ਫਿਰ ਹਰਮਨ ਆਪਣੇ ਯਾਰਾਂ ਦੋਸਤਾਂ ਨੂੰ ਮਿਲਣ ਵਾਸਤੇ ਚਲਿਆ ਜਾਂਦਾ ਹੈ, ਜਿਨ੍ਹਾਂ ਦੇ ਕਹਿਣ 'ਤੇ ਉਹ ਵਾਪਸ ਆਇਆ ਸੀ। ਦੋਸਤਾਂ ਨੂੰ ਮਿਲ ਕੇ ਉਹਨਾਂ ਨਾਲ ਘੁੰਮਣ ਫਿਰਨ ਚਲਾ ਜਾਂਦਾ ਹੈ ਤੇ ਇੱਕ ਦਿਨ ਉਹ ਘਰ ਵਾਪਸ ਆ ਰਿਹਾ ਸੀ। ਹਨੇਰਾ ਹੋ ਗਿਆ ਸੀ ਤੇ ਰਸਤੇ ਵਿੱਚ ਉਹ ਕਾਰ 'ਤੇ ਇਕੱਲਾ ਹੀ ਆ ਰਿਹਾ ਸੀ। ਰਸਤੇ ਦੇ ਵਿੱਚ ਚਾਰ ਕੁੜੀਆਂ ਖੜ੍ਹੀਆਂ ਹੁੰਦੀਆਂ ਨੇ। ਉਹ ਕਾਰ ਨੂੰ ਵੇਖ ਕੇ ਹੱਥ ਖੜ੍ਹਾ ਕਰਦੀਆਂ ਨੇ ਤੇ ਹਰਮਨ ਉਹਨਾਂ ਨੂੰ ਵੇਖ ਕੇ ਕਾਰ ਰੋਕ ਲੈਂਦਾ ਹੈ ਤੇ ਉਹ ਕਹਿੰਦੀਆਂ ਨੇ ਕਿ ਅਸੀਂ ਥੋੜ੍ਹੀ ਦੂਰ ਜਾਣਾ ਹੈ, ਤੁਸੀਂ ਸਾਨੂੰ ਆਪਣੀ ਕਾਰ ਦੇ ਵਿੱਚ ਬਿਠਾ ਕੇ ਥੋੜ੍ਹੀ ਥੋੜ੍ਹੀ ਦੂਰ ਤੱਕ ਲੈ ਜਾਓਗੇ? ਤਾਂ ਹਰਮਨ ਉਹਨਾਂ ਨੂੰ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਮੈਂ ਵੀ ਉਸੇ ਰਸਤੇ ਜਾਣਾ ਹੈ, ਕੋਈ ਨਾ ਬੈਠ ਜਾਓ, ਮੈਂ ਉਤਾਰ ਦੇਵਾਂਗਾ। ਤਿੰਨੋਂ ਲੜਕੀਆਂ ਪਿਛਲੀ ਸੀਟ 'ਤੇ ਬੈਠ ਜਾਂਦੀਆਂ ਨੇ ਤੇ ਇੱਕ ਲੜਕੀ ਅੱਗੇ ਹਰਮਨ ਦੇ ਬਰਾਬਰ ਵਾਲੀ ਸੀਟ 'ਤੇ ਬੈਠ ਜਾਂਦੀ ਹੈ। ਉਹ ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਲੜਕੀ ਸੀ। ਉਹ ਲਗਾਤਾਰ ਹਰਮਨ ਵੱਲ ਹੀ ਵੇਖ ਰਹੀ ਹੁੰਦੀ ਹੈ। ਜਦੋਂ ਉਹ ਹਰਮਨ ਵੱਲ ਦੇਖਦੀ ਰਹਿੰਦੀ ਹੈ ਤਾਂ ਹਰਮਨ ਦਾ ਧਿਆਨ ਵੀ ਉਸਦੇ ਵੱਲ ਚਲਿਆ ਜਾਂਦਾ ਹੈ। ਉਹ ਹਰਮਨ ਦੇ ਨਾਲ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੰਦੀ ਹੈ। ਤੁਸੀਂ ਕਿੱਥੋਂ ਆਏ ਹੋ ਤੇ ਕਿੱਥੇ ਜਾਣਾ ਹੈ? ਤੁਸੀਂ ਕੀ ਕਰਦੇ ਹੋ? ਹਰਮਨ ਉਸ ਲੜਕੀ ਨੂੰ ਕਹਿੰਦਾ ਹੈ ਕਿ ਮੈਂ ਤਾਂ ਆਸਟ੍ਰੇਲੀਆ ਤੋਂ ਆਇਆ ਹਾਂ ਅਤੇ ਆਸਟ੍ਰੇਲੀਆ ਹੀ ਜਾਣਾ ਹੈ। ਇੱਥੇ ਤਾਂ ਮੈਂ ਪੰਜਾਬ ਵਿੱਚ ਥੋੜ੍ਹੇ ਦਿਨ ਘੁੰਮਣ ਫਿਰਨ ਲਈ ਆਇਆ ਸੀ। ਅੱਜ ਮੈਂ ਆਪਣੇ ਦੋਸਤਾਂ ਨੂੰ ਮਿਲ ਕੇ ਆਪਣੇ ਪਿੰਡ ਵਾਪਸ ਜਾ ਰਿਹਾ ਹਾਂ। ਅੱਛਾ, ਤਾਂ ਤੁਸੀਂ ਆਸਟ੍ਰੇਲੀਆ ਤੋਂ ਆਏ ਹੋ। ਉਹ ਕੁੜੀ ਹਰਮਨ ਦੇ ਵਿੱਚ ਹੋਰ ਜ਼ਿਆਦਾ ਦਿਲਚਸਪੀ ਦਿਖਾਉਣ ਲੱਗੀ। ਉਹ ਵਾਰ-ਵਾਰ ਹਰਮਨ ਵੱਲ ਹੀ ਵੇਖਦੀ ਰਹੀ। ਉਹ ਹਰਮਨ ਨੂੰ ਕਹਿੰਦੀ ਹੈ ਕਿ ਤੁਸੀਂ ਬਹੁਤ ਜ਼ਿਆਦਾ ਸੋਹਣੇ ਅਤੇ ਚੰਗੇ ਇਨਸਾਨ ਹੋ, ਕੀ ਤੁਸੀਂ ਮੇਰੇ ਨਾਲ ਦੋਸਤੀ ਕਰਨੀ ਚਾਹੋਗੇ? ਤਾਂ ਹਰਮਨ ਵੀ ਉਸ ਵੱਲ ਦੋਸਤੀ ਦਾ ਹੱਥ ਵਧਾਉਂਦਾ ਹੈ। ਉਹ ਕਹਿੰਦੀ ਹੈ ਕਿ ਤੁਸੀਂ ਆਪਣਾ ਮੋਬਾਈਲ ਨੰਬਰ ਦੇ ਦਿਓ। ਹਰਮਨ ਉਸਨੂੰ ਆਪਣਾ ਮੋਬਾਈਲ ਨੰਬਰ ਦੇ ਦਿੰਦਾ ਹੈ। ਇੱਥੇ ਹੀ ਹਰਮਨ ਨੇ ਸਭ ਤੋਂ ਵੱਡੀ ਗਲਤੀ ਕੀਤੀ। ਇੱਥੋਂ ਹੀ ਸ਼ੁਰੂ ਹੁੰਦਾ ਹੈ ਉਸਦੀ ਜ਼ਿੰਦਗੀ ਦੀ ਬਰਬਾਦੀ ਦਾ ਸਫ਼ਰ। ਉਹ ਨੰਬਰ ਦੇ ਕੇ ਆਪਣੇ ਘਰ ਪਹੁੰਚ ਜਾਂਦਾ ਹੈ। ਸ਼ਾਮ ਨੂੰ ਉਸਨੂੰ ਫੋਨ ਆਉਂਦਾ ਹੈ ਤਾਂ ਅੱਗੋਂ ਹਰਮਨ ਫੋਨ 'ਤੇ ਪੁੱਛਦਾ ਹੈ ਕਿ ਹਾਂਜੀ ਕੌਣ? ਤਾਂ ਉਹ ਦੱਸਦੀ ਹੈ ਕਿ ਮੈਂ ਉਹੀ ਹਾਂ ਜਿਸਨੇ ਤੁਹਾਡੇ ਨਾਲ ਗੱਡੀ ਦੇ ਵਿੱਚ ਬੈਠ ਕੇ ਸਫ਼ਰ ਕੀਤਾ ਸੀ। ਉਹ ਕਹਿੰਦਾ, ਅੱਛਾ, ਪਰ ਮੈਂ ਤਾਂ ਤੁਹਾਡਾ ਨਾਮ ਹੀ ਪੁੱਛਣਾ ਭੁੱਲ ਗਿਆ ਸੀ, ਕੀ ਨਾਮ ਹੈ ਤੁਹਾਡਾ?
ਉਹ ਆਪਣਾ ਨਾਮ ਸਿੰਮੀ ਦੱਸਦੀ ਹੈ। ਹਰਮਨ ਕਹਿੰਦਾ ਕਿ ਤੁਹਾਡਾ ਨਾਮ ਬਹੁਤ ਖੂਬਸੂਰਤ ਹੈ, ਬਿਲਕੁਲ ਤੁਹਾਡੀ ਤਰ੍ਹਾਂ। ਤਾਂ ਅੱਗੋਂ ਉਹ ਕਹਿੰਦੀ ਹੈ ਕਿ ਤੁਸੀਂ ਵੀ ਤਾਂ ਬਹੁਤ ਸੋਹਣੇ ਹੋ। ਫਿਰ ਉਹ ਉਸ ਨੂੰ ਉਸਦਾ ਨਾਮ ਪੁੱਛਦੀ ਹੈ ਤੇ ਹਰਮਨ ਉਸ ਨੂੰ ਆਪਣਾ ਨਾਮ ਵੀ ਦੱਸ ਦਿੰਦਾ ਹੈ। ਹੁਣ ਉਹ ਹਰ ਰੋਜ਼ ਆਨੇ ਬਹਾਨੇ ਹਰਮਨ ਨਾਲ ਗੱਲ ਕਰਦੀ ਰਹਿੰਦੀ ਸੀ ਤੇ ਫਿਰ ਇੱਕ ਦਿਨ ਉਹ ਹਰਮਨ ਨੂੰ ਕਹਿੰਦੀ ਹੈ ਕਿ ਜਦੋਂ ਤੁਸੀਂ ਆਸਟ੍ਰੇਲੀਆ ਜਾਣਾ ਹੋਇਆ ਤਾਂ ਇੱਕ ਵਾਰ ਮੈਨੂੰ ਜ਼ਰੂਰ ਦੱਸ ਕੇ ਜਾਇਓ, ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ। ਹਰਮਨ ਕਹਿੰਦਾ ਠੀਕ ਆ। ਤੇ ਡੇਢ ਮਹੀਨੇ ਬਾਅਦ ਜਦੋਂ ਹਰਮਨ ਵਾਪਸ ਜਾਣਾ ਹੁੰਦਾ ਹੈ ਤਾਂ ਸਿੰਮੀ ਹੈਲੋ ਹਾਈ ਕਰਦੀ ਰਹਿੰਦੀ ਸੀ। ਇੱਕ ਦਿਨ ਹਰਮਨ ਸਿੰਮੀ ਨੂੰ ਕਹਿੰਦਾ ਕਿ ਮੈਂ ਦੋ ਦਿਨਾਂ ਬਾਅਦ ਚਲਿਆ ਜਾਣਾ ਹੈ। ਤਾਂ ਉਹ ਕਹਿੰਦੀ ਕਿ ਤੁਸੀਂ ਦੋ ਦਿਨ ਬਾਅਦ ਚਲੇ ਜਾਣਾ ਹੈ? ਤਾਂ ਉਹ ਆਖਦਾ ਹੈ ਹਾਂ। ਤਾਂ ਹਰਮਨ ਤੋਂ ਇਹ ਸੁਣ ਕੇ ਉਹ ਰੋਣ ਲੱਗ ਜਾਂਦੀ ਹੈ। ਹਰਮਨ ਕਹਿੰਦਾ ਕਿ ਇਹਦੇ ਵਿੱਚ ਰੋਣ ਵਾਲੀ ਕਿਹੜੀ ਗੱਲ ਹੈ, ਮੈਂ ਤਾਂ ਤੁਹਾਨੂੰ ਸਿਰਫ ਆਪਣਾ ਫਰੈਂਡ ਹੀ ਸਮਝ ਰਿਹਾ ਸੀ। ਪਰ ਉਹ ਲੜਕੀ ਬਹੁਤ ਅੱਗੇ ਵਧ ਰਹੀ ਸੀ। ਹਰਮਨ ਵਾਪਸ ਆਸਟ੍ਰੇਲੀਆ ਚਲਿਆ ਜਾਂਦਾ ਹੈ, ਪਰ ਉਹ ਲੜਕੀ ਫਿਰ ਵੀ ਉਸ ਨੂੰ ਮੈਸੇਜ ਕਰਦੀ ਰਹਿੰਦੀ ਹੈ। ਉਸ ਨੂੰ WhatsApp 'ਤੇ ਮੈਸੇਜ ਕਰਨ ਲੱਗਦੀ ਹੈ। ਹਰਮਨ ਉਸ ਨੂੰ ਬਹੁਤ ਸਮਝਾਉਂਦਾ ਹੈ ਕਿ ਤੂੰ ਇਸ ਤਰ੍ਹਾਂ ਮੈਨੂੰ ਮੈਸੇਜ ਨਾ ਕਰਿਆ ਕਰ। ਉਹ ਫਿਰ ਵੀ ਨਹੀਂ ਹਟਦੀ ਉਸ ਨੂੰ ਮੈਸੇਜ ਕਰਨੋਂ, ਉਸ ਨੂੰ ਫੋਨ ਵੀ ਕਰਨ ਲੱਗਦੀ ਹੈ। ਹੁਣ ਹਰਮਨ ਕਾਫੀ ਲੰਬਾ ਸਮਾਂ ਉਹਦੇ ਨਾਲ ਫੋਨ 'ਤੇ ਗੱਲ ਕਰਨ ਲੱਗਾ ਰਹਿੰਦਾ ਸੀ। ਹਰਮਨ ਦੇ ਘਰ ਵਾਲੀ ਵੀ ਇਹ ਗੱਲਾਂ ਨੂੰ ਮਹਿਸੂਸ ਕਰ ਰਹੀ ਸੀ ਕਿ ਹਰਮਨ ਹੁਣ ਜ਼ਿਆਦਾਤਰ ਫੋਨ 'ਤੇ ਹੀ ਲੱਗੇ ਰਹਿੰਦੇ ਨੇ ਤੇ ਮੈਨੂੰ ਬਹੁਤ ਘੱਟ ਸਮਾਂ ਦਿੰਦੇ ਨੇ। ਹਰਮਨ ਜ਼ਿਆਦਾਤਰ ਸਿੰਮੀ ਨਾਲ ਹੀ ਗੱਲਾਂ ਕਰਨ ਵਿੱਚ ਟਾਈਮ ਪਾਸ ਕਰ ਦਿੰਦਾ ਸੀ। ਹਰਮਨ ਦੀ ਘਰਵਾਲੀ ਵੀ ਉਸ ਕੋਲੋਂ ਖਿਝੀ-ਖਿਝੀ ਰਹਿਣ ਲੱਗਦੀ ਹੈ। ਬੱਚਿਆਂ ਦੇ ਨਾਲ ਵੀ ਹਰਮਨ ਬਹੁਤ ਘੱਟ ਸਮਾਂ ਬਿਤਾਉਂਦਾ ਸੀ। ਬੱਚੇ ਵੀ ਆਪਣੇ ਪਾਪਾ ਤੋਂ ਦੂਰ ਹੁੰਦੇ ਜਾ ਰਹੇ ਸੀ, ਜੋ ਕਿ ਸਿਰਫ ਆਪਣੀ ਮੰਮੀ ਦੇ ਕੋਲ ਹੀ ਰਹਿੰਦੇ ਸੀ। ਹਰਮਨ ਦੀ ਪਤਨੀ ਸੋਚਦੀ ਹੈ ਕਿ ਜਦੋਂ ਦੇ ਇੰਡੀਆ ਜਾ ਕੇ ਆਏ ਨੇ, ਪਤਾ ਨਹੀਂ ਕੀ ਗੱਲ ਹੋ ਗਈ ਆ, ਕਿੰਨਾ ਜ਼ਿਆਦਾ ਬਦਲ ਗਏ ਨੇ। ਹਰਮਨ ਦੇ ਨਾਲ ਹਰਮਨ ਦੀ ਘਰਵਾਲੀ ਦੇ ਸੁਭਾਅ ਵਿੱਚ ਵੀ ਚਿੜਚਿੜਾਪਣ ਆ ਗਿਆ ਸੀ। ਉਹ ਗੱਲ-ਗੱਲ 'ਤੇ ਹਰਮਨ ਨਾਲ ਗੁੱਸੇ ਹੁੰਦੀ ਰਹਿੰਦੀ ਸੀ। ਹਰਮਨ ਵੀ ਕਈ ਵਾਰ ਘਰਵਾਲੀ ਨੂੰ ਖਿਝ-ਖਿਝ ਕੇ ਪੈਂਦਾ ਸੀ। ਦੋਨਾਂ ਦੇ ਵਿੱਚ ਹੁਣ ਛੋਟੀ-ਛੋਟੀ ਗੱਲ ਤੋਂ ਲੜਾਈ ਝਗੜਾ ਰਹਿਣ ਲੱਗ ਗਿਆ ਸੀ। ਅੱਠ ਮਹੀਨਿਆਂ ਦਾ ਸਮਾਂ ਹੋ ਗਿਆ ਸੀ ਤੇ ਇੱਕ ਦਿਨ ਸਿੰਮੀ ਹਰਮਨ ਨੂੰ ਕਹਿੰਦੀ ਹੈ ਕਿ ਤੁਸੀਂ ਵਾਪਸ ਇੰਡੀਆ ਕਦੋਂ ਆਵੋਗੇ? ਤਾਂ ਹਰਮਨ ਕਹਿੰਦਾ ਕਿ ਅਜੇ ਤਾਂ ਮੈਨੂੰ ਆਏ ਨੂੰ ਅੱਠ ਮਹੀਨੇ ਹੀ ਹੋਏ ਆ, ਮੈਂ ਇੰਨੀ ਛੇਤੀ ਵਾਪਸ ਨਹੀਂ ਆ ਸਕਦਾ। ਸਿੰਮੀ ਉਸ ਨੂੰ ਕਹਿੰਦੀ ਹੈ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ, ਇੱਕ ਵਾਰ ਆ ਕੇ ਮਿਲ ਜਾਓ ਨਾ ਪਲੀਜ਼।
ਹਰਮਨ ਕੁਝ ਦਿਨਾਂ ਬਾਅਦ ਹੀ ਇੰਡੀਆ ਵਾਪਸ ਆ ਜਾਂਦਾ ਹੈ। ਹਰਮਨ ਤੇ ਸਿੰਮੀ ਦੋਨੋਂ ਮਿਲਦੇ ਨੇ ਤੇ ਉਸ ਤੋਂ ਚਾਰ ਦਿਨਾਂ ਬਾਅਦ ਸਿੰਮੀ ਫਿਰ ਹਰਮਨ ਨੂੰ ਫੋਨ ਕਰਦੀ ਹੈ ਕਿ ਮੈਂ ਫਿਰ ਤੁਹਾਨੂੰ ਮਿਲਣਾ ਹੈ। ਇਸ ਵਾਰ ਸਿੰਮੀ ਆਪਣੀ ਦੱਸੀ ਹੋਈ ਜਗ੍ਹਾ ਤੇ ਹਰਮਨ ਨੂੰ ਬੁਲਾਉਂਦੀ ਹੈ। ਹਰਮਨ ਵੀ ਉਹਦੀ ਦੱਸੀ ਹੋਈ ਜਗ੍ਹਾ ਤੇ ਪਹੁੰਚ ਜਾਂਦਾ ਹੈ। ਜਦੋਂ ਹਰਮਨ ਪਹੁੰਚਦਾ ਹੈ ਤਾਂ ਦੇਖਣ ਨੂੰ ਉਹ ਜਗ੍ਹਾ ਬੜੀ ਹੀ ਅਜੀਬ ਲੱਗਦੀ ਹੈ। ਨੇੜੇ ਤੇੜੇ ਕੋਈ ਵੀ ਮਕਾਨ ਨਹੀਂ ਹੁੰਦਾ, ਕੋਈ ਜੀਵ ਜੰਤੂ ਵੀ ਦਿਖਾਈ ਨਹੀਂ ਦਿੰਦਾ। ਉਹ ਸੋਚਦਾ ਵੀ ਇਹ ਕਿਹੋ ਜਿਹੀ ਜਗ੍ਹਾ। ਉਹ ਸਿੰਮੀ ਨੂੰ ਪੁੱਛਦਾ ਕਿ ਇਹ ਕਿਹੋ ਜਿਹੀ ਜਗ੍ਹਾ, ਤਾਂ ਸਿੰਮੀ ਆਖਦੀ ਹੈ ਕਿ ਤੁਸੀਂ ਇੱਥੇ ਪਹਿਲੀ ਵਾਰ ਆਏ ਹੋ, ਇਸ ਲਈ ਤੁਹਾਨੂੰ ਅਜੀਬ ਲੱਗ ਰਿਹਾ ਹੈ। ਉਹ ਸੋਚਦਾ ਕਿ ਸਿੰਮੀ ਨੇ ਉਸ ਨੂੰ ਇੱਦਾਂ ਦੀ ਸੁੰਨਸਾਨ ਜਗ੍ਹਾ ਤੇ ਕਿਉਂ ਬੁਲਾਇਆ ਹੈ, ਨੇੜੇ ਤੇੜੇ ਤਾਂ ਕੋਈ ਮਕਾਨ ਵੀ ਦਿਖਾਈ ਨਹੀਂ ਦਿੰਦਾ। ਅਜੇ ਹਰਮਨ ਇਹ ਗੱਲਾਂ ਹੀ ਕਰ ਰਿਹਾ ਹੁੰਦਾ, ਸਿੰਮੀ ਹਰਮਨ ਨੂੰ ਆਖਦੀ ਹੈ ਕਿ ਤੁਸੀਂ ਮੈਨੂੰ ਤੀਹ ਲੱਖ ਰੁਪਇਆ ਦਿਓ। ਹਰਮਨ ਇਹ ਸੁਣ ਕੇ ਹੈਰਾਨ ਹੋ ਜਾਂਦਾ ਹੈ ਤੇ ਕਹਿੰਦਾ, ਤੀਹ ਲੱਖ? ਪਰ ਇੰਨੇ ਪੈਸੇ ਤਾਂ ਮੇਰੇ ਕੋਲ ਨਹੀਂ ਹੈਗੇ, ਨਾਲੇ ਤੂੰ ਤੀਹ ਲੱਖ ਰੁਪਏ ਕੀ ਕਰਨੇ ਆ? ਤਾਂ ਸਿੰਮੀ ਰੋਣ ਲੱਗ ਜਾਂਦੀ ਹੈ। ਤਾਂ ਉਹ ਕਹਿੰਦੀ ਹੈ ਕਿ ਅਸੀਂ ਘਰੋਂ ਬੇਘਰ ਹੋ ਚੁੱਕੇ ਹਾਂ, ਮੇਰੇ ਮੰਮਾ ਬਹੁਤ ਜ਼ਿਆਦਾ ਬਿਮਾਰ ਨੇ, ਇੰਨੇ ਜ਼ਿਆਦਾ ਬਿਮਾਰ ਕਿ ਅਸੀਂ ਉਹਨਾਂ ਦਾ ਇਲਾਜ ਵੀ ਨਹੀਂ ਕਰਵਾ ਸਕਦੇ। ਡਾਕਟਰਾਂ ਨੇ ਇਲਾਜ ਦੇ ਲਈ ਘੱਟੋ ਘੱਟ ਵੀਹ ਲੱਖ ਰੁਪਇਆ ਮੰਗਿਆ ਹੈ ਤੇ ਸਾਡੇ ਕੋਲ ਰਹਿਣ ਲਈ ਕੋਈ ਘਰ ਵੀ ਨਹੀਂ ਆ। ਇਸ ਲਈ ਮੈਂ ਸੋਚਦੀ ਸੀ ਕਿ ਜੇ ਤੀਹ ਲੱਖ ਰੁਪਏ ਦਾ ਇੰਤਜ਼ਾਮ ਹੋ ਜਾਵੇ ਤਾਂ ਰਹਿਣ ਦੇ ਲਈ ਇੱਕ ਕਮਰੇ ਦਾ ਘਰ ਹੀ ਲੈ ਲਈਏ। ਇਹ ਸੁਣ ਕੇ ਹਰਮਨ ਬੜਾ ਹੀ ਹੈਰਾਨ ਹੋ ਜਾਂਦਾ ਹੈ ਕਿ ਇਸਨੇ ਇੱਕੋ ਦਮ ਹੀ ਤੀਹ ਲੱਖ ਰੁਪਏ ਮੰਗ ਲਏ। ਤਾਂ ਉਹ ਕਹਿੰਦਾ ਹੈ ਕਿ ਇਸ ਵਕਤ ਤਾਂ ਮੇਰੇ ਕੋਲ ਤੀਹ ਲੱਖ ਰੁਪਇਆ ਨਹੀਂ ਆ, ਪਰ ਜਿੰਨਾ ਵੀ ਹੋ ਸਕਿਆ ਮੈਂ ਤੁਹਾਡੀ ਮਦਦ ਜ਼ਰੂਰ ਕਰਾਂਗਾ। ਪਰ ਉਹ ਕਹਿੰਦੀ ਹੈ ਕਿ ਨਹੀਂ, ਬਿਲਕੁਲ ਨਹੀਂ, ਮੈਨੂੰ ਤਾਂ ਹੁਣੇ ਹੀ ਪੈਸੇ ਚਾਹੀਦੇ ਨੇ, ਜਿੰਨੇ ਵੀ ਤੁਹਾਡੇ ਕੋਲ ਹੈਗੇ ਆ ਤੁਸੀਂ ਓਨੇ ਹੀ ਮੈਨੂੰ ਦੇ ਦੇਵੋ। ਹਰਮਨ ਮਨ੍ਹਾ ਕਰ ਦਿੰਦਾ ਹੈ ਕਿ ਇਸ ਵਕਤ ਮੇਰੇ ਕੋਲ ਕੋਈ ਪੈਸਾ ਨਹੀਂ ਆ। ਸਿੰਮੀ ਦੇ ਹਾਵ ਭਾਵ ਠੀਕ ਨਹੀਂ ਲੱਗ ਰਹੇ ਸਨ। ਉਹ ਥੋੜ੍ਹੀ ਘਬਰਾਹਟ ਮਹਿਸੂਸ ਕਰ ਰਿਹਾ ਹੁੰਦਾ ਤੇ ਉੱਥੋਂ ਜਾਣ ਦੀ ਕੋਸ਼ਿਸ਼ ਕਰਨ ਲੱਗਦਾ, ਪਰ ਸਿੰਮੀ ਹਰਮਨ ਦਾ ਹੱਥ ਘੁੱਟ ਕੇ ਫੜ ਲੈਂਦੀ ਹੈ ਤੇ ਉਸੇ ਟਾਈਮ ਕਿਸੇ ਨੂੰ ਉਹ ਫੋਨ ਕਰਦੀ ਹੈ ਤੇ ਕਹਿੰਦੀ ਹੈ ਵੀ ਇਹ ਕੁਝ ਵੀ ਦੇਣ ਨੂੰ ਤਿਆਰ ਨਹੀਂ, ਇਹ ਤਾਂ ਇੱਕ ਰੁਪਈਆ ਵੀ ਨਹੀਂ ਕੱਢ ਰਿਹਾ। ਉਸੇ ਵੇਲੇ ਉੱਥੇ ਪੰਜ ਛੇ ਬੰਦੇ ਆ ਜਾਂਦੇ ਨੇ, ਉਹ ਹਰਮਨ ਨੂੰ ਫੜ ਕੇ ਬਹੁਤ ਕੁੱਟਦੇ ਨੇ। ਹਰਮਨ ਆਖਦਾ ਹੈ ਕਿ ਮੈਨੂੰ ਕੁੱਟੋ ਨਾ, ਮੈਂ ਦੇ ਦੇਵਾਂਗਾ ਜਿੰਨੇ ਵੀ ਪੈਸੇ ਮੇਰੇ ਕੋਲ ਹੈਗੇ ਨੇ। ਉਹ ਉਸਦੇ ਹੱਥ ਵਿੱਚੋਂ ਸੋਨੇ ਦਾ ਕੜਾ ਤੇ ਦੂਜੇ ਹੱਥ ਵਿੱਚੋਂ ਸੋਨੇ ਦਾ ਬਰੇਸਲੇਟ ਲਾਹ ਲੈਂਦੇ ਨੇ। ਉਸ ਦਾ ਬਟੂਆ ਵੀ ਕੱਢ ਲੈਂਦੇ ਨੇ, ਉਸ ਦੇ ਵਿੱਚੋਂ ਅੱਸੀ ਹਜ਼ਾਰ ਰੁਪਏ ਨਿਕਲਦੇ ਨੇ, ਉਹ ਪੈਸੇ ਵੀ ਕੱਢ ਲੈਂਦੇ ਨੇ ਤੇ ਫਿਰ ਉਹ ਹਰਮਨ ਨੂੰ ਕਹਿੰਦੇ ਨੇ, ਜਾਂ ਤਾਂ ਸਾਨੂੰ ਤੀਹ ਲੱਖ ਰੁਪਈਆ ਦੇ, ਨਹੀਂ ਤੇਰੀਆਂ ਤੇ ਸਿੰਮੀ ਦੀਆਂ ਜੋ ਵੀਡੀਓ ਨੇ ਇਹ ਵਾਇਰਲ ਕਰ ਦੇਵਾਂਗੇ।
ਹਰਮਨ ਕਹਿੰਦਾ ਹੈ ਕਿ ਕਿਹੜੀ ਵੀਡੀਓ? ਤਾਂ ਸਿੰਮੀ ਆਖਦੀ ਹੈ, ਜਦੋਂ ਤੁਸੀਂ ਇੰਡੀਆ ਮੈਨੂੰ ਮਿਲਣ ਆਏ ਸੀ ਨਾ, ਉਦੋਂ ਦੀ ਵੀਡੀਓ। ਸਿੰਮੀ ਦੀ ਸਹੇਲੀ ਨੇ ਚੋਰੀ ਛੁਪੇ ਆਪਣੇ ਫੋਨ ਦੇ ਵਿੱਚ ਇੱਕ ਵੀਡੀਓ ਬਣਾ ਲਈ ਸੀ। ਹਰਮਨ ਕਹਿੰਦਾ, ਦੇਖ ਤੂੰ ਇਹ ਨਾ ਕਰ, ਮੈਂ ਤਾਂ ਤੈਨੂੰ ਕੁਝ ਵੀ ਨਹੀਂ ਕਿਹਾ ਸੀ, ਇਹ ਸਭ ਝੂਠ ਹੈ। ਸਿੰਮੀ ਕਹਿੰਦੀ ਹੈ ਕਿ ਬੇਸ਼ੱਕ ਤੂੰ ਮੈਨੂੰ ਕੁਝ ਨਹੀਂ ਕਿਹਾ, ਪਰ ਫਿਰ ਵੀ ਤੇਰੀ ਵੀਡੀਓ ਬਣਾ ਲਈ ਸੀ। ਜਦੋਂ ਹਰਮਨ ਸਿੰਮੀ ਨੂੰ ਮਿਲਣ ਆਇਆ ਸੀ ਤਾਂ ਸਿੰਮੀ ਦੀ ਸਹੇਲੀ ਨੇ ਉਸਨੂੰ ਕੋਲਡ ਡਰਿੰਕ ਪਿਆਇਆ ਸੀ, ਉਸੇ ਗਲਾਸ ਦੇ ਵਿੱਚ ਨੀਂਦ ਦੀਆਂ ਗੋਲੀਆਂ ਵੀ ਮਿਲਾ ਦਿੱਤੀਆਂ ਸੀ। ਫਿਰ ਹਰਮਨ ਨੂੰ ਬਹੁਤ ਗੂੜ੍ਹੀ ਨੀਂਦ ਆ ਜਾਂਦੀ ਹੈ ਤੇ ਹਰਮਨ ਦੇ ਸੌਣ ਤੋਂ ਬਾਅਦ ਸਿੰਮੀ ਉਸਦੇ ਕੱਪੜੇ ਉਤਾਰ ਦਿੰਦੀ ਹੈ ਤੇ ਉਸਦੇ ਨਾਲ ਆਪਣੀਆਂ ਅਸ਼ਲੀਲ ਫੋਟੋਆਂ ਤੇ ਵੀਡੀਓ ਬਣਾਉਣ ਲਈ ਆਪਣੀ ਸਹੇਲੀ ਨੂੰ ਕਹਿ ਦਿੰਦੀ ਹੈ। ਉਸਦੀ ਸਹੇਲੀ ਉਹਨਾਂ ਦੋਹਾਂ ਦੀਆਂ ਫੋਟੋਆਂ ਖਿੱਚ ਲੈਂਦੀ ਹੈ ਤੇ ਵੀਡੀਓ ਬਣਾ ਲੈਂਦੀ ਹੈ। ਇਹ ਫੋਟੋਆਂ ਵੇਖ ਕੇ ਹਰਮਨ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਸਿੰਮੀ ਕਹਿੰਦੀ ਹੈ ਕਿ ਜੇ ਤੂੰ ਮੈਨੂੰ ਤੀਹ ਲੱਖ ਰੁਪਏ ਨਾ ਦਿੱਤੇ ਤਾਂ ਮੈਂ ਤੇਰੀ ਇਹ ਵੀਡੀਓ ਫੇਸਬੁੱਕ 'ਤੇ ਪਾ ਦੇਵਾਂਗੀ। ਹਰਮਨ ਉਸੇ ਵੇਲੇ ਉਹਨਾਂ ਨੂੰ ਲੈ ਕੇ ਬੈਂਕ ਵਿੱਚ ਜਾਂਦਾ ਹੈ ਅਤੇ ਆਪਣੇ ਅਕਾਊਂਟ ਵਿੱਚੋਂ ਤੀਹ ਲੱਖ ਰੁਪਇਆ ਕਢਵਾ ਕੇ ਉਹਨਾਂ ਨੂੰ ਦੇ ਦਿੰਦਾ ਹੈ। ਹੁਣ ਹਰਮਨ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਹੁੰਦਾ ਹੈ। ਉਹ ਵਾਪਸ ਆਸਟ੍ਰੇਲੀਆ ਤਾਂ ਚਲਿਆ ਜਾਂਦਾ ਹੈ, ਪਰ ਉਹ ਬਹੁਤ ਜ਼ਿਆਦਾ ਦੁਖੀ ਅਤੇ ਪਰੇਸ਼ਾਨ ਹੁੰਦਾ ਹੈ। ਉਸ ਨੂੰ ਵੇਖ ਕੇ ਉਸ ਦੀ ਘਰਵਾਲੀ ਵੀ ਪਰੇਸ਼ਾਨ ਹੋ ਜਾਂਦੀ ਹੈ ਕਿ ਪਹਿਲਾਂ ਤਾਂ ਇਹ ਖਿਝੇ-ਖਿਝੇ ਰਹਿੰਦੇ ਸੀ ਤੇ ਹੁਣ ਤਾਂ ਗੁੰਮਸੁੰਮ ਰਹਿਣ ਲੱਗ ਪਏ ਨੇ। ਕੀ ਹੋ ਗਿਆ ਇਹਨਾਂ ਦੇ ਸੁਭਾਅ ਨੂੰ, ਇੰਨੀ ਤਬਦੀਲੀ ਕਿਉਂ? ਇਹਨਾਂ ਦਾ ਤਾਂ ਸੁਭਾਅ ਬਦਲਦਾ ਹੀ ਜਾਂਦਾ ਹੈ। ਇਹ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਤੇ ਉਦਾਸ ਰਹਿੰਦੇ ਨੇ। ਬੱਚੇ ਵੀ ਆਪਣੇ ਪਾਪਾ ਨੂੰ ਵੇਖ ਕੇ ਸੋਚਦੇ ਨੇ ਕਿ ਸਾਡੇ ਪਾਪਾ ਨੂੰ ਕੀ ਹੋ ਗਿਆ, ਇਹ ਤਾਂ ਪਹਿਲਾਂ ਵਰਗੇ ਨਹੀਂ ਰਹੇ। ਉਹਨਾਂ ਨੂੰ ਕੋਈ ਵੀ ਸਮਝ ਨਹੀਂ ਆਉਂਦੀ, ਉਹ ਬਹੁਤ ਛੋਟੇ ਹੁੰਦੇ ਨੇ। ਹੁਣ ਹਰਮਨ ਦਾ ਕਦੇ-ਕਦੇ ਮਨ ਕਰਦਾ ਵੀ ਮੈਂ ਵਾਪਸ ਇੰਡੀਆ ਚਲਾ ਜਾਵਾਂ ਤੇ ਜਾ ਕੇ ਉਹਨਾਂ ਤੋਂ ਮਾਫੀ ਮੰਗਾਂ ਕਿ ਕਦੇ ਵੀ ਮੇਰੀਆਂ ਫੋਟੋਆਂ ਤੇ ਵੀਡੀਓ ਵਾਇਰਲ ਨਾ ਕਰਿਓ, ਮੇਰੀ ਵੀਡੀਓ ਡਿਲੀਟ ਕਰ ਦਿਓ। ਬੇਸ਼ੱਕ ਹਰਮਨ ਉਹਨਾਂ ਨੂੰ ਤੀਹ ਲੱਖ ਰੁਪਏ ਵੀ ਦੇ ਆਇਆ ਸੀ, ਪਰ ਹਰ ਵੇਲੇ ਉਹਦੇ ਦਿਲ ਦੇ ਅੰਦਰ ਇਹੀ ਡਰ ਲੱਗਿਆ ਰਹਿੰਦਾ ਸੀ ਕਿ ਕਿਤੇ ਉਹ ਮੇਰੀਆਂ ਫੋਟੋਆਂ ਵਾਇਰਲ ਨਾ ਕਰ ਦੇਣ। ਫਿਰ ਇੱਕ ਦਿਨ ਹਰਮਨ ਨੂੰ ਉਸਦੇ ਫਰੈਂਡ ਦਾ ਫੋਨ ਆਇਆ, ਉਹੀ ਫਰੈਂਡ ਜਿਹੜੇ ਨੇ ਉਸਨੂੰ ਪਹਿਲਾਂ ਇੰਡੀਆ ਮਿਲਣ ਦੇ ਲਈ ਬੁਲਾਇਆ ਸੀ। ਉਹ ਕਹਿਣ ਲੱਗਿਆ, ਹਰਮਨ ਕੀ ਗੱਲ ਹੋ ਗਈ, ਅੱਜ ਕੱਲ੍ਹ ਨਾ ਤਾਂ ਤੂੰ ਫੋਨ ਕਰਦਾ ਤੇ ਨਾ ਹੀ ਕੋਈ ਮੈਸੇਜ ਕਰਦਾ। ਜਦੋਂ ਤੂੰ ਆਇਆ ਸੀ ਤੂੰ ਹੁਣ ਮੈਨੂੰ ਮਿਲ ਕੇ ਵੀ ਨਹੀਂ ਗਿਆ। ਮੈਨੂੰ ਤਾਂ ਬਾਅਦ ਵਿੱਚ ਪਤਾ ਲੱਗਿਆ ਕਿ ਤੂੰ ਇੰਡੀਆ ਆਇਆ ਸੀ। ਹਰਮਨ ਆਪਣੇ ਦੋਸਤ ਕੋਲ ਰੋਣ ਲੱਗ ਪਿਆ ਅਤੇ ਆਪਣੇ ਦੋਸਤ ਨੂੰ ਪੂਰੀ ਗੱਲ ਦੱਸੀ।
ਤਾਂ ਉਸਦਾ ਦੋਸਤ ਕਹਿਣ ਲੱਗਾ, ਤੂੰ ਬਹੁਤ ਵੱਡੀ ਗਲਤੀ ਕਰ ਲਈ, ਤੂੰ ਅਣਜਾਣ ਲੜਕੀਆਂ ਨੂੰ ਕਾਰ ਦੇ ਵਿੱਚ ਬਿਠਾਇਆ ਹੀ ਕਿਉਂ? ਬਾਕੀ ਉਸਨੂੰ ਤੂੰ ਆਪਣਾ ਮੋਬਾਈਲ ਨੰਬਰ ਵੀ ਕਿਉਂ ਦਿੱਤਾ? ਹਰਮਨ ਕਹਿਣ ਲੱਗਾ ਕਿ ਉਹ ਮੈਨੂੰ ਕਹਿੰਦੀ ਸੀ ਕਿ ਬਸ ਅਸੀਂ ਥੋੜ੍ਹੀ ਦੂਰ ਹੀ ਜਾਣਾ, ਇਸੇ ਲਈ ਮੈਂ ਕਾਰ 'ਚ ਬਿਠਾ ਲਿਆ। ਉਸਨੇ ਦੋਸਤੀ ਦਾ ਹੱਥ ਅੱਗੇ ਵਧਾਇਆ ਤੇ ਮੈਂ ਉਸਨੂੰ ਨੰਬਰ ਦੇ ਦਿੱਤਾ। ਤਾਂ ਉਸਦਾ ਫਰੈਂਡ ਕਹਿਣ ਲੱਗਾ, ਹਰਮਨ, ਤੂੰ ਛੋਟਾ ਹੁੰਦਾ ਹੀ ਆਸਟ੍ਰੇਲੀਆ ਚਲਿਆ ਗਿਆ ਸੀ, ਤੂੰ ਉੱਥੋਂ ਦੇ ਮਾਹੌਲ ਤੋਂ ਚੰਗੀ ਤਰ੍ਹਾਂ ਜਾਣੂ ਹੈ, ਪਰ ਇੱਧਰ ਜੋ ਲੁੱਟਾਂ ਖੋਹਾਂ ਹੁੰਦੀਆਂ ਨੇ, ਤੂੰ ਇਹਨਾਂ ਤੋਂ ਜਾਣੂ ਨਹੀਂ ਆ। ਇੱਥੇ ਤਾਂ ਰੋਜ਼ ਕੋਈ ਨਾ ਕੋਈ ਨਵੀਂ ਵਾਰਦਾਤ ਹੁੰਦੀ ਹੈ। ਇਸ ਤਰ੍ਹਾਂ ਲੱਖਾਂ ਲੋਕ ਠੱਗੇ ਜਾਂਦੇ ਨੇ। ਬਾਕੀ ਤੂੰ ਇਹਨਾਂ ਨੂੰ ਪੈਸੇ ਨਹੀਂ ਦੇਣੇ ਸੀ। ਜੇਕਰ ਤੂੰ ਪਹਿਲਾਂ ਹੀ ਮੇਰੇ ਨਾਲ ਗੱਲ ਕਰਦਾ ਤਾਂ ਆਪਾਂ ਉਹਨਾਂ ਦੇ ਨਾਲ ਗੱਲ ਕਰ ਲੈਣੀ ਸੀ। ਇਹ ਲੋਕੀਂ ਬਸ ਡਰਾਉਂਦੇ ਧਮਕਾਉਂਦੇ ਹੀ ਹੁੰਦੇ ਨੇ। ਜੇ ਵੀਡੀਓ ਵਾਇਰਲ ਕਰਨੀ ਹੋਵੇ ਤਾਂ ਕਈ ਵਾਰ ਪੈਸੇ ਦਿੱਤਿਆਂ ਤੋਂ ਵੀ ਵਾਇਰਲ ਕਰ ਦਿੰਦੇ ਨੇ। ਇਹਨਾਂ ਦਾ ਕੋਈ ਭਰੋਸਾ ਨਹੀਂ ਹੁੰਦਾ। ਇਸ ਤਰ੍ਹਾਂ ਦੀਆਂ ਲੜਕੀਆਂ ਆਮ ਹੀ ਸੜਕਾਂ 'ਤੇ ਘੁੰਮਦੀਆਂ ਰਹਿੰਦੀਆਂ ਨੇ, ਜੋ ਅਮੀਰ ਘਰਾਣਿਆਂ ਨੂੰ ਲੁੱਟਦੀਆਂ ਨੇ। ਪਰ ਤੂੰ ਤਾਂ ਆਪਣੇ ਮੂੰਹੋਂ ਆਪ ਦੱਸ ਦਿੱਤਾ ਕਿ ਮੈਂ ਆਸਟ੍ਰੇਲੀਆ ਤੋਂ ਆਇਆ ਹਾਂ, ਫਿਰ ਤਾਂ ਤੈਨੂੰ ਉਹਨਾਂ ਨੇ ਲੁੱਟਣਾ ਹੀ ਸੀ। ਉਸਦੇ ਫਰੈਂਡ ਨੇ ਉਸਨੂੰ ਬਹੁਤ ਸਮਝਾਇਆ ਕਿ ਤੂੰ ਡਰਨਾ ਨਹੀਂ, ਕੁਝ ਨਹੀਂ ਹੁੰਦਾ, ਉਹ ਕੁੜੀ ਕੁਝ ਨਹੀਂ ਕਰ ਸਕਦੀ, ਉਹ ਹੁਣ ਤੇਰੀ ਵੀਡੀਓ ਵਾਇਰਲ ਨਹੀਂ ਕਰ ਸਕੇਗੀ। ਉਸਨੇ ਤੇਰੇ ਤੋਂ ਪੈਸੇ ਖਾਣੇ ਸੀ ਤੇ ਖਾ ਲਏ। ਹੁਣ ਤੂੰ ਫਿਕਰ ਨਾ ਕਰ ਅਤੇ ਆਪਣੇ ਪਰਿਵਾਰ ਨੂੰ ਸਮਾਂ ਦਿਆ ਕਰ, ਆਪਣੇ ਪਰਿਵਾਰ ਦੇ ਨਾਲ ਖੁਸ਼ ਰਹਿ। ਕਿਤੇ ਇਹ ਨਾ ਹੋਵੇ ਕਿ ਇੰਨੀਆਂ ਉਲਝਣਾਂ ਦੇ ਵਿੱਚ ਤੂੰ ਆਪਣਾ ਘਰ ਖਰਾਬ ਕਰ ਲਵੇਂ। ਹਰਮਨ ਹੁਣ ਆਪਣੇ ਦੋਸਤ ਦੀ ਗੱਲ ਨੂੰ ਸੁਣ ਕੇ ਸਮਝ ਚੁੱਕਿਆ ਸੀ ਕਿ ਉਹ ਲੜਕੀ ਕਿਹੋ ਜਿਹੀ ਸੀ, ਉਸਨੇ ਸਿਰਫ ਮੇਰੇ ਤੋਂ ਪੈਸੇ ਲੁੱਟਣੇ ਸੀ। ਹੁਣ ਹਰਮਨ ਆਪਣੇ ਪਰਿਵਾਰ ਵੱਲ ਧਿਆਨ ਦੇਣ ਲੱਗਿਆ ਤੇ ਉਸਦੇ ਪਰਿਵਾਰ ਵਾਲੇ ਵੀ ਖੁਸ਼ ਰਹਿੰਦੇ ਸੀ। ਉਹ ਸੋਚਦੇ ਸੀ ਕਿ ਇਹ ਸਾਡਾ ਕਿੰਨਾ ਧਿਆਨ ਰੱਖਦੇ ਨੇ, ਪਰ ਫਿਰ ਵੀ ਹਰਮਨ ਦੇ ਦਿਲ ਵਿੱਚ ਕਿਤੇ ਨਾ ਕਿਤੇ ਇਹ ਗੱਲ ਘੁੰਮਦੀ ਰਹਿੰਦੀ ਸੀ ਕਿ ਉਸ ਕੁੜੀ ਨੇ ਮੇਰੇ ਤੋਂ ਕਿਸ ਤਰ੍ਹਾਂ ਇੰਨੇ ਪੈਸੇ ਲੈ ਲਏ ਤੇ ਮੈਂ ਵੀ ਕਿੰਨਾ ਮੂਰਖ ਤੇ ਬੇਵਕੂਫ ਸੀ ਕਿ ਇੱਕ ਅਣਜਾਣ ਕੁੜੀ ਨੂੰ ਆਪਣੀ ਕਾਰ ਦੇ ਵਿੱਚ ਬਿਠਾਇਆ। ਇਸ ਤਰ੍ਹਾਂ ਕਿਸੇ ਵੀ ਅਣਜਾਣ ਕੁੜੀ ਜਾਂ ਮੁੰਡੇ ਨੂੰ ਆਪਣੀ ਗੱਡੀ ਦੇ ਵਿੱਚ ਨਾ ਬਿਠਾਓ, ਕਿਸੇ ਵੀ ਅਣਜਾਣ ਨੂੰ ਆਪਣਾ ਫੋਨ ਨੰਬਰ ਨਾ ਦੇਵੋ। ਹੁਣ ਤਾਂ ਲੋਕ ਇੰਨੀਆਂ ਜ਼ਿਆਦਾ ਲੁੱਟ ਖੋਹਾਂ ਕਰਨ 'ਤੇ ਆ ਗਏ ਨੇ ਕਿ ਪੰਜਾਹ ਰੁਪਏ ਪਿੱਛੇ ਵੀ ਲੁੱਟਣ ਪੈ ਜਾਂਦੇ ਨੇ। ਪਿੱਛੇ ਜਿਹੇ ਇੱਕ ਬਰਗਰਾਂ ਵਾਲਾ, ਜਿਹੜਾ ਪੂਰਾ ਦਿਨ ਪਿੰਡ ਦੇ ਵਿੱਚ ਬਰਗਰ ਵੇਚਦਾ ਸੀ, ਸੌ ਡੇਢ ਸੌ ਰੁਪਇਆ ਇਕੱਠਾ ਕਰਕੇ ਸ਼ਾਮ ਨੂੰ ਬਰਗਰ ਲੈ ਕੇ ਸ਼ਹਿਰ ਵੱਲ ਨੂੰ ਜਾਂਦਾ। ਉਹਦੇ ਕੋਲ ਹਜ਼ਾਰ ਰੁਪਏ ਸੀ ਤੇ ਹਜ਼ਾਰ ਰੁਪਏ ਦੇ ਪਿੱਛੇ ਉਸਦੇ ਸਿਰ ਵਿੱਚ ਲੋਹੇ ਦੀ ਰਾਡ ਮਾਰੀ ਤੇ ਉਸ ਨੂੰ ਉੱਥੇ ਹੀ ਸੁੱਟ ਦਿੱਤਾ ਗਿਆ। ਉਸ ਦੀ ਜੇਬ ਵਿੱਚ ਜੋ ਹਜ਼ਾਰ ਰੁਪਏ ਸੀ, ਉਹ ਚੋਰ ਕੱਢ ਕੇ ਲੈ ਗਏ ਸੀ। ਹਜ਼ਾਰ ਰੁਪਏ ਕਿੰਨੀ ਕੁ ਵੱਡੀ ਚੀਜ਼ ਹੁੰਦੀ ਹੈ, ਜਿਸ ਦੇ ਲਈ ਇੱਕ ਬੰਦੇ ਦੀ ਜਾਨ ਖਤਰੇ ਦੇ ਵਿੱਚ ਪਾਈ ਗਈ। ਤਾਂ ਜਦੋਂ ਅਗਲਾ ਅਗਲੇ ਦਿਨ ਉਹ ਵਿਚਾਰਾ ਪਿੰਡ ਆਇਆ ਤੇ ਬਰਗਰ ਵੇਚਦਾ, ਉਸਦੇ ਸਿਰ 'ਤੇ ਪੱਟੀਆਂ ਕੀਤੀਆਂ ਹੋਈਆਂ ਸੀ, ਉਸ ਦੀਆਂ ਅੱਖਾਂ ਦੇ ਵਿੱਚੋਂ ਬਹੁਤ ਦਰਦ ਝਲਕ ਰਿਹਾ ਸੀ ਤੇ ਉਸਨੇ ਦੱਸਿਆ ਕਿ ਰਾਤ ਕਿਸੇ ਨੇ ਮੇਰੇ ਸਿਰ ਵਿੱਚ ਲੋਹੇ ਦੀ ਰਾਡ ਮਾਰੀ ਤੇ ਸੜਕ ਦੇ ਕਿਨਾਰੇ 'ਤੇ ਡਿੱਗ ਪਿਆ। ਜਦੋਂ ਮੈਨੂੰ ਥੋੜ੍ਹੀ ਜਿਹੀ ਹੋਸ਼ ਆਈ ਤਾਂ ਉਦੋਂ ਤੱਕ ਉਹ ਮੇਰੇ ਸਾਰੇ ਪੈਸੇ ਕੱਢ ਕੇ ਲਿਜਾ ਚੁੱਕੇ ਸੀ। ਪਰ ਗਰੀਬ ਸੀ ਨਾ। ਅਗਲੇ ਦਿਨ ਫਿਰ ਵਿਚਾਰਾ ਦੁਬਾਰਾ ਉਸੇ ਤਰ੍ਹਾਂ ਪਿੰਡ ਦੇ ਵਿੱਚ ਬਰਗਰ ਵੇਚ ਰਿਹਾ ਸੀ ਤੇ ਪਿੰਡਾਂ ਦੇ ਸਿਆਣੇ ਬੰਦੇ ਕਹਿ ਰਹੇ ਸੀ ਕਿ ਭਾਈ, ਟਾਈਮ ਨਾਲ ਘਰੇ ਚਲਿਆ ਜਾਇਆ ਕਰ। ਤੇ ਉਹ ਵਿਚਾਰਾ ਅੱਖਾਂ ਦੇ ਵਿੱਚ ਪਾਣੀ ਭਰ ਕੇ ਕਹਿ ਰਿਹਾ ਸੀ, ਬਾਈ ਜੀ, ਮੈਂ ਬੱਚਿਆਂ ਦਾ ਢਿੱਡ ਭਰਨ ਲਈ ਦਿਨ ਰਾਤ ਇਸੇ ਤਰ੍ਹਾਂ ਹੀ ਤੁਰਿਆ ਫਿਰਦਾ ਹਾਂ। ਦਿਨੇ ਮੈਂ ਪਿੰਡ ਦੇ ਵਿੱਚ ਬਰਗਰ ਵੇਚਦਾ ਹਾਂ ਤੇ ਰਾਤ ਨੂੰ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਸ਼ਹਿਰ ਦੇ ਵਿੱਚ। ਉਸ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਦਿਲ ਬਹੁਤ ਜ਼ਿਆਦਾ ਦੁਖੀ ਹੋਇਆ। ਪਰ ਇਹੋ ਜਿਹੇ ਲੋਕ ਵੀ ਹੁੰਦੇ ਆ ਜਿਹੜੇ ਕਿਸੇ ਨੂੰ ਲੁੱਟਣ ਲਈ ਮਾਰਨ ਤੱਕ ਜਾਂਦੇ ਨੇ, ਇੱਕ ਮਿੰਟ ਵੀ ਨਹੀਂ ਸੋਚਦੇ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।